ਜਪਹੁ ਨਾਮੋ ਆਰਾਧਹੁ ਗੁਰ ਪੂਰੇ ਕੀ ਸਰਨਾਈ।
ਪੂਰੇ ਸਤਿਗੁਰੂ ਦੀ ਸ਼ਰਨ ਆਉਣ ਦਾ ਫਲ ਕੀ ਮਿਲਦਾ? ਹਰ ਕਰਮ ਜਿਹੜਾ ਹੈ, ਬੂਟਾ ਜਿਹੜਾ ਲਾਉਂਦੇ ਅਕਸਰ ਉਹਨੂੰ ਕੋਈ ਫਲ ਲੱਗਦਾ। ਇਹ ਗੁਰੂ ਦੀ ਸ਼ਰਨ ਵਿੱਚ ਆ ਗਏ ਤੇ ਫਲ ਕੀ ਲੱਗਦਾ? ਨਾਮ ਜਪਣਾ ਸ਼ੁਰੂ ਹੋ ਜਾਂਦਾ, ਨਾਮ ਦੀ ਆਰਾਧਨਾ ਸ਼ੁਰੂ ਹੋ ਜਾਂਦੀ ਹੈ ਔਰ ਸਦਾ ਵਾਸਤੇ ਰਹਿੰਦੀ ਹੈ, ਕਿਉਂਕਿ ਸ਼ਰਨ ਵਿੱਚ ਜਿਹੜਾ ਆ ਜਾਏ, ਉਹ ਵਾਪਸ ਨਹੀਂ ਜਾਂਦਾ। ਸੁਖਮਨੀ ਸਾਹਿਬ ਦਾ ਇੱਕ ਪਦਾ, ਉਹ ਤੇ ਜ਼ੁਬਾਨੀ ਯਾਦ ਕਰਨ ਵਾਲਾ ਹੈ। ਭਈ ਜਨਮਾਂ ਜਨਮਾਂ ਵਿੱਚ ਜੀਵ ਭਟਕਦਾ ਹੋਇਆ, ਬਹੁਤ ਜੋਨਾਂ 'ਚ ਬਣਿਆ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇ। ਇਹ ਫਿਰਦਾ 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 ਕਦੀ ਸਾਧ ਸੰਗਤ ਵਿੱਚ ਆ ਗਿਆ। ਉਹ ਪਦਾ ਹੈ, ਕਬਹੂੰ, ਕਦੀ ਭਾਗਾਂ ਨਾਲ, ਕਬਹੂੰ ਸਾਧ ਸੰਗਤ ਇਹ ਪਾਵੈ, ਉੱਥੋਂ ਫਿਰ ਵਾਪਸ ਨਹੀਂ ਜਾਂਦਾ। ਬਾਕੀ ਥਾਵਾਂ ਤੋਂ ਤੇ ਤੁਰ ਜਾਂਦਾ ਸੀ, ਸੰਗਤ ਜੋਗਾ ਹੀ ਹੋ ਜਾਂਦਾ। ਕਬਹੂੰ ਸਾਧ ਸੰਗਤ ਇਹ ਪਾਵੈ, ਉਸੇ ਸਥਾਨ ਤੇ ਬਹੁਰ ਨ ਆਵੈ। ਅੰਤਰ ਹੋਏ ਗਿਆਨ ਪ੍ਰਕਾਸ਼, ਉਸ ਸਥਾਨ ਕਾ ਨਹੀਂ ਬਿਨਾਸ਼। ਇੱਥੇ ਲੀਨ ਹੀ ਹੋ ਜਾਂਦਾ। ਮਨ ਤਨ ਨਾਮ ਰਤੇ ਇਕ ਰੰਗ, ਸਦਾ ਬਸਾ ਸਾਧ ਕੈ ਸੰਗ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਜਿਹੜਾ ਇੱਥੇ ਆ ਕੇ ਗੁਰੂ ਜੋਗਾ ਹੋ ਗਿਆ, ਉਹ ਧੰਨ। ਇੱਕ ਰਵਾਇਤ ਮੈਂ ਸੁਣੀ ਸੀ।